ਉਹਦਾ ਹੰਕਾਰ, ਤੁਸੀਂ ਜਿੰਨੀਆਂ ਵੀ ਫੋਟੋਆਂ ਵੇਖੀਆਂ, ਉਹਦੇ ਵਿੱਚ ਜਿਵੇਂ ਇੱਕ ਫਿਲਮੀ ਸਟਾਰ ਹੁੰਦਾ ਹੈਗਾ, ਰਾਜਾ ਤੇ ਰਾਣੀ, ਲੋਕਾਂ ਨੇ ਉਹਦੇ ਹੰਕਾਰ ਨੂੰ ਤੋੜਨ ਪਿੱਛੇ ਵੋਟ ਪਾਈ ਹੈ ਤਾਂ ਕਿ ਜਿਹੜੀ ਪਬਲਿਕ ਹੈਗੀ ਹੈ ਉਹ ਸਭ ਕੁਝ ਜਾਣਦੀ ਹੈ ਤੇ ਅੱਜ ਤੱਕ ਰਾਜੇ ਮਹਾਰਾਜਾ ਦਾ ਹੰਕਾਰ ਨਹੀਂ ਰਹਿਣ ਦਿੱਤਾ। ਇਹ ਤਾਂ ਇੱਕ ਆਮ ਪਰਿਵਾਰ ਚੋਂ ਬੱਚਾ ਪੈਦਾ ਹੋਇਆ।
ਜਿਵੇਂ ਕਹਿੰਦੇ ਕਿ ਬਾਰਾਂ ਸਾਲਾਂ ਬਾਅਦ ਰੂੜੀ ਦੀ ਵੀ ਸੁਣੀ ਆ।
ਬਾਰਾਂ ਸਾਲਾਂ ਬਾਅਦ ਰੂੜੀ ਦੀ ਸੁਣੀ ਹੈ। ਬੱਤੀ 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 ਸਾਲ ਤੋਂ ਬਾਅਦ Gidderbaha ਦਾ ਜੰਪਲ ਇੱਥੋਂ ਦਾ ਐਮਐਲਏ ਬਣਨ ਜਾ ਰਿਹਾ ਹੈ। ਬੱਤੀ ਸਾਲ ਬਾਹਰ ਦੇ ਬੰਦਿਆਂ ਨੂੰ ਜਿਤਾਇਆ ਇਹਨਾਂ ਨੇ। ਬੱਤੀ ਸਾਲਾਂ ਬਾਅਦ।
ਰਾਜਾ ਕੇ ਰਾਣੀ ਨੂੰ।
ਇਹ ਇਹ Dimpy Dhillon ਕਰਕੇ ਲੀਡ ਆਈ ਹੈ ਜੀ। ਸਾਰੇ ਬੰਦੇ Dimpy Dhillon ਨੂੰ ਚਾਹੁੰਦੇ ਸੀ ਜੀ। ਬਹੁਤ ਬਹੁਤ ਉਹਨਾਂ ਨੇ ਮਤਲਬ ਮੰਡੀ ਦਾ ਸੁਧਾਰ ਕੀਤਾ ਜੀ ਤੇ ਪਹਿਲਾਂ ਬਿਨਾਂ ਪਾਵਰ ਤੋਂ ਵੀ ਕਰਦੇ ਰਹੇ ਹੈ ਤੇ ਹੁਣ ਅੱਗੇ ਤੋਂ ਹੋਰ ਵੱਧ ਕਰਨਗੇ। ਵਿਕਾਸ ਦੀ ਤੇ ਉਹਨਾਂ ਦੇ ਸ਼ਰਾਫਤ ਦੀ ਜਿੱਤ ਹੋਈ ਹੈ ਜੀ। ਬਾਰਾਂ ਸਾਲਾਂ ਤੇਰਾਂ ਸਾਲਾਂ ਤੋਂ ਮਿਹਨਤ ਪੱਲੇ ਪਈ ਹੈ ਜੀ ਸਾਡੇ ਤਾਂ। ਹਰ ਵਾਰੀ ਅਸੀਂ ਤਾਂ ਬਾਈ ਜੀ ਦੇ ਨਾਲ ਹੈ, ਬਾਈ ਜੀ ਦੇ ਨਾਲ ਹੀ ਜਿੱਥੇ ਬਾਈ ਜੀ ਗਏ ਉੱਥੇ ਗਏ।
ਅਸੀਂ ਬਹੁਤ ਜ਼ਿਆਦਾ ਜਿਨ੍ਹਾਂ ਨੇ ਸਾਨੂੰ ਹੌਸਲਾ ਦਿੱਤਾ ਕਿ ਤੁਸੀਂ ਐਮਐਲਏ ਬਣਾਓ Dimpy Dhillon ਨੂੰ ਤੇ ਮੰਤਰੀ ਮੈਂ ਲਾਉਂਗਾ, ਠੀਕ ਹੈ ਜੀ, ਤੇ ਮੰਤਰੀ ਬਣਨਗੇ Dimpy Dhillon ਸਾਹਿਬ ਤੇ ਵੱਧ ਤੋਂ ਵੱਧ ਪਿੰਡਾਂ ਦੇ ਕੰਮ ਹੋਣਗੇ, ਵਿਕਾਸ ਹੋਣਗੇ। ਹੰਕਾਰ ਨੂੰ ਮਾਰ ਪਈ ਹੈ ਬਾਈ ਜੀ, ਲੋਕ ਸਿਆਣੇ ਹੋ ਗਏ, ਹੰਕਾਰ ਨੂੰ ਮਾਰ ਪਈ ਹੈ। Dimpy Dhillon ਜਿੰਦਾਬਾਦ, Dimpy Dhillon ਜਿੰਦਾਬਾਦ।
ਹਲੇ ਛੇਵਾਂ ਛੇਵਾਂ ਰਾਉਂਡ ਜਿਹੜਾ ਹਲੇ ਖਤਮ ਹੋਇਆ, ਦਸ ਹਜ਼ਾਰ ਦੇ ਕਰੀਬ ਹਲੇ ਬਾਕੀ।
ਦੂਸਰੀ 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 ਦੋ- ਮੈਂ ਕਿਹਾ Gidderbaha Gidderbaha ਸ਼ਹਿਰ ਚੋਂ ਪਹਿਲੇ ਵਾਰੀ ਪੰਜ ਹਜ਼ਾਰ ਵੋਟ ਵਧਾਂਗੇ Gidderbaha ਸ਼ਹਿਰ ਚੋਂ ਪਹਿਲੇ ਵਾਰੀ।
ਬਾਈ ਜੀ ਕੁਝ ਕਹਿਣਾ?
ਆਮ ਆਦਮੀ ਪਾਰਟੀ ਦੀ ਜਿੱਤ ਹੈ ਜੀ, ਸ੍ਰੀ ਭਗਵੰਤ ਮਾਨ ਜੀ ਦੀ, ਅਮਨ ਅਰੋੜਾ ਜੀ ਦੀ ਪੰਦਰਾਂ ਹਜ਼ਾਰ ਤੋਂ ਆਮ ਆਦਮੀ ਪਾਰਟੀ ਜਿੱਤ ਹੈ, ਸ੍ਰੀ ਅਮਨ ਅਰੋੜਾ ਜੀ ਦੀ ਜਿੱਤ ਹੈ।
ਔਰ ਮੈਂ ਮੈਂ ਤੁਹਾਨੂੰ ਦੱਸਾਂ, ਆਮ ਆਦਮੀ ਪਾਰਟੀ ਦੇ
ਉਹਨੇ ਬਹੁਤ ਮਿਹਨਤ ਕੀਤੀ ਇੱਥੇ ਆ ਕੇ।
ਅਸੀਂ ਤੀਹ ਹਜ਼ਾਰ ਵੋਟ ਤੋਂ ਢਿੱਲੋਂ।
ਬਹੁਤ ਕੰਮ ਕੀਤੇ ਬਾਈ Dimpy Dhillon ਨੇ, ਕਰੋਨਾ 'ਚ ਵੀ ਕੀਤੇ ਆ, ਉਹ ਵੀ ਹਮੇਸ਼ਾ ਨਾਲ ਹੀ ਖੜੇ ਆ ਉਹ Gidderbaha ਮੰਡੀ ਦੇ ਨਾਲ।
ਰਾਜਾ ਵੜਿੰਗ ਵੀ ਇੱਥੇ
ਇਹਨਾਂ ਦੀ ਸ਼ਰਾਰਤ ਨਾ।
ਉਹਨਾਂ ਨੇ ਉਹਨਾਂ ਨੇ ਪਰਿਵਾਰਾਂ ਨੂੰ ਜੋੜੀ ਰੱਖਿਆ।
ਬਾਈ ਜੀ ਤੁਸੀਂ ਬਹੁਤ ਵਧੀਆ ਵੇ Dimpy Dhillon, ਇਹਨਾਂ ਨੇ ਹਮੇਸ਼ਾ ਕੰਮ ਆਇਆ ਗਰੀਬ ਗੁਰਬੇ ਦੇ ਹਰੇਕ ਦੇ, ਹਰੇਕ ਨਾਲ ਸ਼ਹਿਰ ਨਾਲ ਖੜੇ ਜੀ ਆ। ਇਹਨਾਂ ਨੇ ਵਾਟਰ ਵਾਦਾ ਤੇ ਸੀਵਰ ਦਾ ਵਾਅਦਾ ਕੀਤਾ, ਉਹ ਨਿਭਾਉਣਗੇ।
Dimpy Dhillon ਨੇ ਪਰਿਵਾਰਾਂ ਨੂੰ ਜੋੜੀ ਰੱਖਿਆ, ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਤੇ ਅਕਾਲੀ ਦਲ ਦੇ ਵਰਕਰਾਂ ਨੂੰ ਆਪਦੇ ਨਾਲ ਜੋੜਿਆ, ਵਧੀਆ ਕੰਮ ਕੀਤਾ ਦੋ ਮਹੀਨਿਆਂ ਦੇ ਵਿੱਚ, ਤਾਂ ਹੀ ਜਿੱਤ ਆ।